ਡੇਅਰੀ ਫਾਰਮਿੰਗ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਜੀ ਤੇ ਇੱਥੇ ਦਿਖਾਵਾਂਗੇ ਆਪਾਂ ਤੁਹਾਨੂੰ ਟੌਪ ਟੌਪ ਦੇ ਜਾਨਵਰ। ਆਜੋ ਮੇਰਾ ਵੀਰ। ਤੇ ਪਸ਼ੂ ਆਏ ਨੇ ਬਾਈ ਬਹੁਤ ਟੌਪ ਕਲਾਸ ਦੇ, ਤੇ ਇਹਨਾਂ ਬਾਰੇ ਦਵਾਂਗੇ ਆਪਾਂ ਤੁਹਾਨੂੰ ਜਾਣਕਾਰੀ। ਚੈੱਕ ਕਰੋ ਜੀ, ਜਗਰਾਓਂ ਮੰਡੀ ਚੰਗੇ ਜਾਨਵਰ ਆਏ ਨੇ ਬਾਈ, ਤੇ ਮੰਡੀ ਹਜੇ ਭਰ ਰਹੀ ਫੁੱਲ, ਆ ਰਹੇ ਨੇ ਪਸ਼ੂ। ਵੀਰ ਬਹੁਤ ਹੀ ਟੌਪ ਕਲਾਸ ਮੋਹਰਾ ਨਸਲ ਦੀ ਝੋਟੀ ਤੇ ਜਗਰਾਓਂ ਮੰਡੀ ਵਿੱਚ ਲੈ ਕੇ ਆਏ ਨੇ ਜਾਨਵਰ ਬਾਈ। ਤੇ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਚੰਗਾ ਜਾਨਵਰ ਹੈ। ਤੇ ਆਪਾਂ ਲਵਾਂਗੇ ਬਾਈ ਕੋਲੋਂ ਜਾਣਕਾਰੀ। ਆਜੋ ਮੇਰਾ ਵੀਰ। ਟੌਪ ਕਲਾਸ ਦੀ ਝੋਟੀ ਮੋਹਰਾ ਨਸਲ ਦੀ, ਸਿੰਗਾ ਪੱਖੋਂ ਦੇਖੋ ਬਾਈ ਪੂਰੀ ਖੁੰਡੀ ਹੈ ਤੇ ਚੰਗਾ ਜਾਨਵਰ ਹੈ ਵੀਰ। ਤੇ ਬਾਈ ਕੋਲੋਂ ਲਵਾਂਗੇ ਇਹਦੇ ਬਾਰੇ ਪੂਰੀ ਜਾਣਕਾਰੀ।
ਵੀਡੀਓ ਪਾ ਦੇ ਮੈਨੂੰ ਮਾੜੀ ਜੀ ਹੁਣ।
ਚੈੱਕ ਕਰੋ ਮੇਰਾ ਵੀਰ।
ਤੋੜ ਦਿੰਦਾ ਮਾੜੀ।
ਹਾਂਜੀ ਵੀਰ, ਚੰਗਾ ਜਾਨਵਰ ਹੈ ਬਾਈਆਂ ਕੋਲੇ, ਮੋਹਰਾ ਨਸਲ ਦੀ ਪਿਓਰ ਝੋਟੀ। ਤੇ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਬਹੁਤ ਚੰਗੀ ਹੈ, ਲੇਵੇ ਦੀ ਬਹੁਤ ਚੰਗਾ ਜਾਨਵਰ ਹੈ। ਥਣਾ ਵਿੱਚ ਪ੍ਰੋਪਰ ਗੈਪ ਹੈ ਮੇਰਾ ਵੀਰ। ਤੇ ਚੰਗਾ ਜਾਨਵਰ ਹੈ ਬਾਈ ਜੀ। ਨਾਲ ਹੈ ਕੱਟੀ ਇਹਦੇ ਮੋਹਰਾ ਨਸਲ ਦੀ। ਚੈੱਕ ਕਰੋ ਬਾਈ, ਥਣਾ ਵਿੱਚ ਪ੍ਰੋਪਰ ਗੈਪ ਹੈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿਹੜਾ ਇਲਾਕਾ ਵੀਰ ਆਪਣਾ ਜੀ?
ਆਪਣਾ ਬਾਘਾ ਪੁਰਾਣਾ ਪਿੰਡ ਹੈ ਵੀਰੇ।
ਅੱਛਾ ਜੀ, ਕਿਹੜਾ ਪਿੰਡ ਪੈ ਜਾਂਦਾ ਜੀ?
ਬਾਘਾ ਪੁਰਾਣਾ ਸ਼ਹਿਰ ਹੀ ਆ ਖਾਸ।
ਸ਼ਹਿਰ ਹੀ ਹੈ ਖਾਸ। ਤੇ ਬਾਈ ਕਿੰਨੇ ਪਸ਼ੂ ਲੈ ਕੇ ਆਏ ਅੱਜ ਆਪਾਂ ਜੀ?
ਆਪਾਂ ਦੋ ਲੈ ਕੇ ਆਏ ਆ ਵੀ ਯਾਰ, ਆ ਝੋਟੀ ਰਾਤ ਹੀ ਸੂਈ ਹੈ। ਇਹਨੂੰ ਹੋ ਗਏ 15 16।
ਆਹ ਝੋਟੀ ਜਿਹੜੀ 15 ਦਿਨ ਹੋ ਗਏ ਸੂਈ ਨੂੰ?
ਹਾਂ, 15।
ਨਾਲ ਕੀ ਵੀਰੇ ਇਹਦੇ?
ਇਹਦੇ ਕੱਟੀ ਆ ਮਗਰ।
ਅੱਛਾ, ਕੱਟੀ ਹੈ ਜੀ ਵੀਰ। ਕਿੰਨਾ ਕੁ ਦੁੱਧ ਹੈ ਜੀ ਇਹਦੇ ਥੱਲੇ?
ਇਹ ਥੱਲੇ ਹੁਣ ਵੀਰੇ 11 12 ਕਿਲੋ ਬੋਲੀ ਤਿਆਰ।
11 12 ਕਿਲੋ ਬੋਲੀ ਹੈਗੀ ਹੈ। ਤੇ ਬਈ ਹੋਰ ਵਾਧੂ ਹਜੇ?
ਹਾਂ ਵੀਰੇ, 14 ਕਿਲੋ ਦਾ ਦਊਗੀ ਝੋਟੀ।
ਕਰ ਦੂ 14?
ਹਾਂ ਹਾਂ ਵੀਰੇ।
ਤੇ ਇਹਦਾ ਮੁੱਲ ਕਿੰਨਾ ਕੁ ਰੱਖਿਆ ਸੀ ਵੀਰ ਆਪਾਂ?
ਇਹਦਾ ਮੁੱਲ 1.60 ਹੈ ਵੀਰੇ।
ਅੱਛਾ ਜੀ। ਤੇ ਬਾਈ ਜਾਇਜ਼ ਮੁੱਲ ਰੱਖਿਆ ਬਾਈਆਂ ਨੇ ਜੀ। ਤੇ ਮਾੜਾ ਮੋਟਾ ਹੋਰ ਹੋ ਜੂ ਮਾੜਾ ਮੋਟਾ?
ਹਾਂ, ਹੋ ਜਾਊਗਾ ਵੀਰੇ।
ਠੀਕ ਹੈ। ਤੇ ਬਾਈ ਵਪਾਰ ਦਾ ਕੰਮ ਹੈ ਆਪਣਾ ਜੀ?
ਹਾਂ ਵੀਰੇ, ਵਪਾਰ ਦੁੱਧ ਦਾ ਕੰਮ ਹੀ ਆਪਣਾ।
ਅੱਛਾ।
ਵੀ ਹਾਂ, ਕੋਈ ਪਸ਼ੂ ਇੱਕ ਅੱਧਾ ਲੈ ਲਈਦਾ ਵਿੱਚੋਂ।
ਅੱਛਾ, ਲੈ ਲਈ ਵੇਚ।
ਹਾਂ, ਮਾੜਾ।
ਮਤਲਬ ਉਦਾਂ ਬਾਈ ਠੰਡੀ ਹੈ ਪੂਰੀ ਇਹ?
ਹਾਂ, ਪੂਰੀ ਠੰਡੀ ਸੀਲ ਆ।
ਠੀਕ ਹੈ ਬਾਈ ਜੀ। ਤੇ ਜਿਹੜੀ ਆਹ ਝੋਟੀ ਲਾਗੇ ਖੜੀ ਬਾਈ ਇਹ ਮੋਹਰਾ?
ਇਹ ਰਾਤ ਸੂਈ ਹੈ ਵੀਰੇ, ਇਹਦੀ ਧੱਕ ਗਾਂਹ ਨੂੰ ਥੋੜੀ ਜਿਹੀ, ਇਹ ਵੀ ਖੋਲ ਦਿੰਦੇ ਆ।
ਤੇ ਬਾਈ ਇਹ ਵੀ ਚੈੱਕ ਕਰੋ, ਬਹੁਤ ਹੀ ਟੌਪ ਕਲਾਸ ਮੋਹਰਾ ਨਸਲ ਦੀ ਝੋਟੀ ਹੈ। ਤੇ ਬਾਈ ਕਹਿੰਦਾ ਆਪਣਾ ਪਾਸ ਹੀ ਦੁੱਧ ਦਾ ਕੰਮ ਹੈ। ਚੰਗੀ ਮੋਹਰਾ ਨਸਲ ਦੀ ਝੋਟੀ, ਰਾਤ ਸੂਈ ਹੈ ਬਾਈ ਇਹ ਵੀ। ਤੇ ਪਿੱਠ ਪੁੜੇ ਦੀ ਬਹੁਤ ਚੰਗੀ ਬਾਈ। ਬਾਕੀ ਵੀਰ ਅਟਰ ਕੁਆਲਿਟੀ ਚੰਗੀ ਹੈ, ਥੋੜੀ ਰਾਤ ਦੀ ਸੂਈ ਹੈ ਹਜੇ ਇਹ। ਤੇ ਥਣਾ ਵਿੱਚ ਪ੍ਰੋਪਰ ਗੈਪ ਹੈ ਮੇਰਾ ਵੀਰ।
ਚੈੱਕ ਕਰੋ ਬਾਈ, ਪਿਓਰ ਮੋਹਰਾ ਦੋਨੋਂ ਝੋਟੀਆਂ। ਇਹਦੇ ਬਾਰੇ ਪੁੱਛਦੇ ਆਪਾਂ। ਹਾਂਜੀ ਵੀਰੇ, ਜਿਹੜੀ ਆਹ ਝੋਟੀ ਇਹਦਾ ਕਿੰਨੇ ਕੁ ਦਿਨ ਰਾਤ ਸੂਈ ਹੈ ਵੀਰੇ?
ਇਹ ਰਾਤ ਸੂਈ ਹੈ ਵੀਰੇ, ਇਹਦੀ ਥੋੜੀ ਜਿਹੀ ਧੱਕ ਗਾਂਹ ਨੂੰ ਆ, ਦੁੱਧ ਵਾਲੀ ਹੈ ਝੋਟੀ।
ਅੱਛਾ, ਠੀਕ ਹੈ ਬਾਈ। ਕਿੰਨਾ ਕੱਢ ਜੂ ਦੁੱਧ ਇਹ?
ਇਹ ਦੁੱਧ ਦੇ ਦੂ 12 ਕਿਲੋ।
ਅੱਛਾ, 12 ਕਿਲੋ ਕੱਢ ਜੂ। ਨਾਲ ਕੀ ਵੀਰੇ ਇਹਦੇ?
ਮਗਰ ਕੱਟੀ ਆ ਬਈ।
ਨਾਲ ਬਾਈ ਮੋਹਰਾ ਨਸਲ ਦੀ ਕੱਟੀ ਪਿਓਰ। ਹੋ ਜਾ ਇੱਧਰ ਸਾਈਡ ਤੋਂ। ਚੈੱਕ ਕਰੋ ਮੇਰੇ ਵੀਰ, ਚੰਗਾ ਜਾਨਵਰ ਹੈ ਜੀ। ਤੇ ਬਾਈ ਹੋਰ ਬਹੁਤ ਕਰ ਤੇ ਬਾਕੀ ਬਾਈ ਅਡਰ ਕੁਆਲਿਟੀ ਬਹੁਤ ਚੰਗੀ ਹੈ ਜਾਨਵਰ ਦੀ। ਤੇ ਥਣਾਂ ਵਿੱਚ ਚਾਰਾਂ ਵਿੱਚ ਪ੍ਰੋਪਰ ਗੈਪ ਹੈ। ਤੇ ਬਾਈ ਇਹਦਾ ਮੁੱਲ ਕਿੰਨਾ ਰੱਖਿਆ ਆਪਾਂ ਜੀ?
ਇਹਦਾ 1.40 ਬਈ।
ਅੱਛਾ, 1.40 ਜੀ। ਤੇ ਬਾਈ ਜੀ ਹੋਰ ਦੁੱਧ ਹੋ ਜੂ ਇਹ ਵਾਧੂ ਹੋਰ?
ਹਾਂ, 12 ਕਿਲੋ ਵੀਰੇ ਆਰਾਮ ਨਾਲ ਤੇ ਬਹੁਤ ਆ ਝੋਟੀ ਦਾ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ। ਤੇ ਜਿੱਦਾਂ ਬਾਈ ਆਪਣੇ ਕੋਲੇ ਹੋਰ ਵੀ ਪਸ਼ੂ ਖੜੇ ਰਹਿੰਦੇ ਹੋਣੇ, ਆਈ ਮੰਡੀ ਆਉਂਦੇ ਕਿ ਵੈਸੇ?
ਨਹੀਂ ਨਹੀਂ ਵੀਰੇ, ਕਦੇ ਉਦੋਂ ਪਸ਼ੂ ਇੱਕ ਅੱਧਾ ਹੋਵੇ ਉਦੋਂ।
ਅੱਛਾ ਜੀ, ਫੇਰ ਆ ਜਾਂਦੇ ਆ, ਮਤਲਬ ਉਦਾਂ ਵਪਾਰ ਦਾ ਕੰਮ ਨਹੀਂ ਹੈ।
ਨਹੀਂ, ਵਪਾਰ ਦਾ ਜ਼ਿਆਦਾ ਫੋਕਸ ਵਪਾਰ ਤੇ ਨਹੀਂ।
ਠੀਕ ਹੈ ਬਾਈ। ਆਪਾਂ ਮੋਬਾਈਲ ਨੰਬਰ ਬੋਲ ਸਕਦੇ ਵੀਰ ਆਪਣਾ ਜੀ?
88720 ਬਈ।
ਹਾਂਜੀ।
22503।
ਇੱਕ ਵਾਰ ਦੁਬਾਰੇ ਬੋਲ ਦੂੰਗਾ ਵੀਰੇ।
88720।
ਠੀਕ ਹੈ ਜੀ।
22503।
ਠੀਕ ਹੈ ਬਾਈ। ਤੇ ਬਾਈ ਨਾਲ ਸੰਪਰਕ ਕਰਿਓ, ਜਿਹੜਾ ਮੰਡੀ ਆਉਣਾ ਚਾਹੁੰਦਾ ਬਾਈ ਅੱਜ ਆ ਵੀ ਸਕਦਾ। ਬਾਈਆਂ ਕੋਲੇ ਦੋ ਚੰਗੇ ਜਾਨਵਰ ਖੜੇ ਨੇ, ਮੋਹਰਾ ਨਸਲ ਦੀ ਟੌਪ ਕੁਆਲਿਟੀ ਹੈ ਬਾਈ ਜੀ। ਤੇ ਬਾਈ ਨਾਲ ਕੰਟੈਕਟ ਕਰ ਲਓ ਬਾਈ ਜੇ ਕੋਈ ਆਉਣਾ ਚਾਹੁੰਦਾ ਨੇੜੇ ਤੋਂ ਜਾਂ ਦੂਰ ਤੋਂ। ਬਹੁਤ ਹੀ ਟੌਪ ਕਲਾਸ ਮੋਹਰਾ ਨਸਲ ਦੀ ਝੋਟੀ ਤੇ ਅਡਰ ਕੁਆਲਿਟੀ ਬਾਈ ਬਹੁਤ ਚੰਗੀ ਹੈ ਜਾਨਵਰ ਦੀ। ਚੈੱਕ ਕਰੋ ਮੇਰਾ ਵੀਰ। ਤੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਬਾਈ ਚਾਰੇ ਥਣਾਂ ਵਿੱਚ, ਤੇ ਚੰਗਾ ਜਾਨਵਰ ਹੈ। ਤੇ ਬਾਈ ਕੋਲੋਂ ਲਵਾਂਗੇ ਆਪਾਂ ਜਾਣਕਾਰੀ ਪੂਰੀ। ਤੇ ਬਾਈ ਸਿੰਗਾਂ ਦੀ ਪੂਰੀ ਖੁੱਲੀ ਹੈ, ਚੰਗਾ ਜਾਨਵਰ ਹੈ ਬਾਈ। ਤੇ ਨਾਲ ਹੈਗਾ ਬਾਈ ਮੋਹਰਾ ਨਸਲ ਦੀ ਕੱਟੀ, ਚੈੱਕ ਕਰੋ ਵੀ, ਚੰਗਾ ਜਾਨਵਰ ਹੈ ਤੇ ਬਾਈ ਅਡਰ ਕੁਆਲਿਟੀ ਬਹੁਤ ਚੰਗੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਹੈ ਜੀ?
ਠੀਕ ਹੈ ਜੀ।
ਕਿਹੜਾ ਇਲਾਕਾ ਹੈ ਜੀ?
ਗਹਿਲਾਂ, ਗਹਿਲਾਂ ਪਿੰਡ ਜੀ।
ਹਾਂਜੀ, ਕਿਹੜਾ ਪਿੰਡ ਜੀ?
ਬਰਨਾਲਾ ਜੀ, ਗਹਿਲਾਂ।
ਬਰਨਾਲਾ ਜੀ। ਤੇ ਕਿੰਨੇ ਪਸ਼ੂ ਲੈ ਕੇ ਆਏ ਅੱਜ ਆਪਾਂ ਜੀ?
ਦੋ ਲੈ ਕੇ ਆਂਦੇ ਆ।
ਤੇ ਆਹ ਜਿਹੜੀ ਝੋਟੀ ਦਿਖਾਈ, ਇਹਦਾ ਕੀ ਹਿਸਾਬ ਕਿਤਾਬ ਹੈ ਜੀ?
ਇਹਦਾ ਡੇਢ ਹੈ ਜੀ।
ਅੱਛਾ ਜੀ, ਦੁੱਧ ਕਿੰਨਾ ਥੱਲੇ ਤੇ?
ਔਰ ਇਹ ਪ੍ਰਧਾਨ, ਦੁੱਧ ਕਿੰਨਾ?
ਕਿੰਨਾ ਥੱਲੇ ਜੀ ਇਹਦੇ ਜੀ?
10 ਲੀਟਰ ਦੁੱਧ ਤਿਆਰ ਆ ਜੀ, ਪਹਿਲੇ ਸੂਏ ਸੀ।
ਅੱਛਾ ਜੀ, ਤੇ ਨਾਲ ਕੀ ਕੱਟੀ ਹੈ ਨਾ ਜੀ?
ਮਗਰ ਕੱਟੀ ਹੈ ਜੀ।
ਅੱਛਾ ਜੀ, ਤੇ ਕਿੰਨਾ ਰੇਟ ਰੱਖਿਆ ਜੀ ਇਹਦਾ?
ਇਹਦਾ 1.5 ਲੱਖ ਆ ਜੀ।
ਅੱਛਾ ਜੀ, ਤੇ ਥੋੜਾ ਬਹੁਤਾ ਮਾਣ ਤਾਣ ਹੋ ਜੂ ਵਿੱਚੇ?
ਹਾਂਜੀ, ਹੋ ਜੂ।
ਠੀਕ ਹੈ ਬਾਈ ਜੀ। ਤੇ ਜਿਹੜੀ ਆਹ ਬਾਕੀ ਇਹਦਾ ਕੀ ਹਿਸਾਬ ਕਿਤਾਬ ਹੈ ਜੀ?
ਇਹਦਾ 1.40 ਹੈ ਜੀ।
ਅੱਛਾ ਜੀ, ਇਹ ਕਿਹੜੇ ਸੂਏ? ਅੱਛਾ, ਦੂਜੇ ਸੂਏ ਸੂਈ ਹੈ ਜੀ। ਨਾਲ ਕੀ ਇਹਦੇ?
ਇਹਦੇ ਮਗਰ ਕੱਟਾ।
ਬਾਈ ਨੀਲੀ ਰਾਵੀ ਦਾ ਪਿਓਰ ਕੱਟਾ, ਚੈੱਕ ਕਰੋ ਮੇਰਾ ਵੀਰ, ਚੰਗਾ ਜਾਨਵਰ ਹੈ ਬਾਈ ਜੀ। ਤੇ ਬਾਕੀ ਥਣਾਂ ਵਿੱਚ ਪ੍ਰੋਪਰ ਗੈਪ ਹੈ। ਤੇ ਇਹ ਕਿੰਨਾ ਦੁੱਧ ਕੱਢ ਜੂਗੀ ਜੀ, ਕੱਢਦੀ ਜੀ?
ਇਹ ਹੁਣ 12 ਲੀਟਰ ਦੁੱਧ ਤਿਆਰ ਆ।
ਅੱਛਾ ਜੀ, ਹੋਰ ਵੱਧ ਜੂ ਹਜੇ ਥੋੜੀ ਬਹੁਤ?
14-15 ਲੀਟਰ ਤੇ ਜਾਊ।
ਠੀਕ ਹੈ ਜੀ। ਤੇ ਇਹਦਾ ਮੁੱਲ ਕਿੰਨਾ ਕਹਿੰਦੇ ਸੀਗੇ?
ਇਹਦਾ 1.40।
ਅੱਛਾ, 1.40। ਤੇ ਇਹਦੇ 'ਚ ਵੀ ਥੋੜਾ ਬਹੁਤਾ ਮਾਣ ਤਾਣ ਹੋ ਜੂ ਜੀ?
ਹੋ ਜੂ ਜੀ।
ਠੀਕ ਹੈ। ਤੇ ਬਈ ਪਿੰਡ ਕਿਹੜਾ ਜੀ ਆਪਣਾ?
ਗਹਿਲਾਂ।
ਅੱਛਾ ਜੀ।
ਮੂਮਾ ਗਹਿਲਾਂ।
ਅੱਛਾ, ਇਹ ਕਿੱਥੇ ਹੋਇਆ ਜੀ?
ਇਹ ਟੱਲੇਵਾਲ ਕੋਲੇ ਜਾ ਕੇ।
ਅੱਛਾ ਜੀ, ਟੱਲੇਵਾਲ। ਤੇ ਤਹਿਸੀਲ ਕਿਹੜੀ ਪੈ ਜਾਂਦੀ ਤੁਹਾਨੂੰ ਜੀ?
ਤਪਾ।
ਅੱਛਾ ਜੀ, ਇਹ ਵਪਾਰ ਦਾ ਕੰਮ ਹੁਣ ਆਪਣਾ ਨਹੀਂ?
ਜ਼ਿਲ੍ਹਾ ਬਰਨਾਲਾ।
ਅੱਛਾ ਜੀ, ਤੇ ਮੱਝਾਂ ਹੁੰਦੀਆਂ ਨੇ ਨਹੀਂ ਆਪਣੇ ਕੋਲੇ ਜੀ?
ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ ਜੀ ਵੈਸੇ?
ਰਾਮਪੁਰੇ ਤੇ ਵੀ ਆਉਣਾ, ਧਨੌਲੇ ਤੇ ਵੀ ਆਉਣਾ, ਜਗਰਾਓਂ ਤੇ ਆਉਣਾ।
ਅੱਛਾ ਜੀ।
ਖੰਨੇ ਤੇ ਵੀ ਜਾ ਵੜਦੇ ਆ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਬੋਲ ਦੂੰਗੇ ਆਪਾਂ ਆਪਣਾ ਜੀ?
ਹਾਂਜੀ।
ਹਾਂਜੀ।
94174।
ਹਾਂਜੀ।
10600।
ਠੀਕ ਹੈ ਜੀ। ਜਿੱਦਾਂ ਕਿਸੇ ਨੇ ਫੋਨ ਕਰਕੇ ਆਉਣਾ ਹੋਵੇ, ਆ ਸਕਦਾ ਤੁਹਾਡੇ ਕੋਲੇ?
ਹਾਂਜੀ।
ਤੇ ਬਾਈ ਕੋਲੇ ਬਾਈ ਦੋਏ ਚੰਗੇ ਜਾਨਵਰ ਨੇ ਟੌਪ ਕਲਾਸ ਦੇ। ਤੇ ਜਿੱਦਾਂ ਹੁਣ ਬਾਈ ਕਹਿੰਦਾ ਆਪਣਾ ਵਪਾਰ ਦਾ ਕੰਮ ਹੈ, ਜੇ ਕੋਈ ਆਉਣਾ ਚਾਹੁੰਦਾ ਤਾਂ ਫੋਨ ਕਰਕੇ ਆ ਵੀ ਸਕਦਾ ਹੈ। ਤੇ ਇਹ ਵੀ ਝੋਟੀ ਬਾਈ ਪੂਰੀ ਖਰੀ ਹੈ, ਚੰਗੀ ਹੈ, ਕੱਚੀ ਝੋਟੀ ਹੈ ਬਾਈ ਪੂਰੀ, ਥਣਾਂ ਵਿੱਚ ਪ੍ਰੋਪਰ ਗੈਪ ਹੈ। ਤੇ ਨਾਲ ਹੈਗੀ ਬਾਈ ਮੋਹਰਾ ਨਸਲ ਦੀ ਕੱਟੀ ਤੇ ਸਿੰਗਾਂ ਵਿੱਚ ਪ੍ਰੋਪਰ ਗੈਪ, ਥਣਾਂ ਵਿੱਚ ਪ੍ਰੋਪਰ ਗੈਪ ਹੈ, ਸਿੰਗ ਪੂਰੇ ਖੁੰਡੇ ਨੇ। ਤੇ ਬਾਈਆਂ ਨਾਲ ਕੰਟੈਕਟ ਕਰ ਸਕਦੇ ਨੇ ਤੇ ਨੰਬਰ ਆਪਾਂ ਸ਼ੇਅਰ ਕਰਤਾ ਬਾਈਆਂ ਦਾ ਨਾਲ ਜੀ। ਬਾਈ ਨੀਲੀ ਰਾਵੀ ਝੋਟੀ ਬਹੁਤ ਹੀ ਟੌਪ ਕਲਾਸ ਦੀ। ਤੇ ਬਾਈ ਥਣਾਂ ਵਿੱਚ ਦੇਖੋ ਪ੍ਰੋਪਰ ਗੈਪ ਹੈ ਤੇ ਉਦਾਂ ਬਾਈ ਚੰਗੀ ਹੈ। ਬਾਈ ਕੋਲੋਂ ਲਵਾਂਗੇ ਜਾਣਕਾਰੀ। ਨਾਲ ਹੈਗਾ ਨੀਲੀ ਰਾਵੀ ਦਾ ਕੱਟਾ ਚੀਰ ਮੇਰਾ ਵੀਰ। ਲੈਂਦੇ ਆ ਬਾਈ ਕੋਲੋਂ ਪੂਰੀ ਜਾਣਕਾਰੀ ਇਹਦੇ ਬਾਰੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਹੈ ਜੀ?
ਵਧੀਆ ਜੀ, ਵਧੀਆ ਬਾਈ।
ਕਿਹੜਾ ਪਿੰਡ ਵੀਰੇ ਆਪਣਾ ਜੀ?
ਆਪਣਾ ਮੋਗਾ ਡਿਸਟ੍ਰਿਕਟ ਬਾਈ, ਮਾਹਲਾ ਖੁਰਦ।
ਅੱਛਾ ਜੀ, ਪਿੰਡ ਕਿਹੜਾ ਪੈਂਦਾ ਜੀ?
ਮਾਹਲਾ ਖੁਰਦ।
ਮਾਹਲਾ ਖੁਰਦ ਜੀ।
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਅੱਜ ਕਿੰਨੇ ਜਾਨਵਰ ਲੈ ਕੇ ਆਏ ਵੀਰੇ?
ਦੋ ਜਾਨਵਰ ਆ ਬਾਈ ਆਪਣੇ ਕੋਲ।
ਅੱਛਾ ਜੀ। ਤੇ ਜਿਹੜੀ ਆ ਨੀਲੀ ਰਾਵੀ ਮੱਝ ਹੈ ਤਾਂ ਕੀ ਹਿਸਾਬ ਕਿਤਾਬ ਹੈ ਵੀਰੇ?
ਇਹਦਾ ਬਾਈ 13 ਕਿਲੋ ਦੁੱਧ ਦਿੰਦੀ ਆ।
ਅੱਛਾ ਜੀ। ਕਿਹੜੇ ਸੂਏ ਜੀ ਇਹ?
ਇਹ ਦੂਜਾ ਸੂਆ ਇਹਦਾ।
ਅੱਛਾ ਜੀ।
ਤੇ 1,20,000 ਰੁਪਇਆ ਮੁੱਲ ਆ ਇਹਦਾ।
ਅੱਛਾ ਜੀ।
ਤੇ ਮਾਣ ਤਾਨ ਕਰ ਦਿਆਂਗੇ।
ਅੱਛਾ, ਮਾਣ ਤਾਨ ਹੋ ਜੂ ਹੋਰ ਜੀ। ਤੇ ਉਦਾਂ ਵੀ ਠੰਡੀ ਹੈ ਪੂਰੀ?
ਹਾਂਜੀ। ਹਾਂ ਹਾਂ, ਪੂਰੀ ਸੀਲ ਠੰਡੀ ਹੈ।
ਨਾਲ ਕੀ ਹੈ ਵੀਰੇ?
ਇਹਦੇ ਬੱਚਾ ਕੱਟੀ ਹੈ ਜੀ ਇਹਦੇ ਮਗਰ।
ਠੀਕ ਹੈ ਬਾਈ ਜੀ। ਤੇ ਬਾਈ ਚੰਗਾ ਜਾਨਵਰ ਬਾਈਆਂ ਕੋਲੇ ਤੇ ਰੇਟ ਵੀ ਮਾੜਾ ਮੋਟਾ ਹੋ ਜੂ, ਮਾੜਾ ਮੋਟਾ ਜਾਇਜ਼ ਹੋ ਜੂ।
ਹਾਂ, ਮਾੜਾ ਮੋਟ ਹੋ ਜੂਗਾ।
ਠੀਕ ਹੈ ਬਾਈ ਜੀ। ਦੂਜਾ ਕਿਹੜੀ ਝੋਟੀ ਲੈ ਕੇ?
ਦੂਜੀ ਆ ਝੋਟੀ।
ਠੀਕ ਹੈ ਬਾਈ ਜੀ। ਤੇ ਇਹ ਮੋਹਰਾ ਚ ਬਾਈ, ਆ ਵੀ ਚੈੱਕ ਕਰੋ, ਚੰਗਾ ਜਾਨਵਰ ਹੈ ਬਾਈ ਕੋਲੇ।
ਇਹ ਮੋਹਰਾ ਚ।
ਤੇ ਬਾਈ ਥਣਾਂ ਵਿੱਚ ਪ੍ਰੋਪਰ ਗੈਪ ਹੈ। ਤੇ ਬਾਈ ਪਿੱਛੇ ਤੋਂ ਤੁਹਾਨੂੰ ਅਡਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ। ਮੋਹਰਾ ਨਸਲ ਦੀ ਹੈ, ਪਿਓਰ ਝੋਟੀ ਹੈ। ਤੇ ਇਹਦੇ ਬਾਰੇ ਵੀ ਲਵਾਂਗੇ ਆਪਾਂ ਬਾਈ ਕੋਲੋਂ ਜਾਣਕਾਰੀ। ਥਣਾਂ ਵੀ ਦੇਖੋ ਜੀ, ਪ੍ਰੋਪਰ ਗੈਪ ਹੈ ਤੇ ਅਡਰ ਕੁਆਲਿਟੀ ਬਹੁਤ ਚੰਗੀ ਹੈ। ਤੇ ਉਦਾਂ ਸਿੰਗ ਵੀ ਬਾਈ ਠੀਕ ਨੇ, ਘਰੇ ਰੱਖਣ ਵਾਲਾ ਪਸ਼ੂ ਹੈ। ਤੇ ਬਾਈ ਨੇ ਦੂਜੀ ਨੀਲੀ ਰਾਵੀ ਦਾ ਵੀ ਰੇਟ ਬਹੁਤ ਜਾਇਜ਼ ਰੱਖਿਆ ਇੱਕ ਵੀ, ਬਾਕੀ ਬਾਈ ਕਹਿੰਦਾ ਮਾਣ ਤਾਣ ਹੋ ਜੂ ਹੋਰ। ਚੰਗਾ ਜਾਨਵਰ ਹੈ ਬਾਈ ਜੀ। ਤੇ ਬਾਈ ਇਹਦਾ ਰੇਟ ਕਿੰਨਾ ਰੱਖਿਆ ਮੋਹਰਾ ਦਾ ਆਪਾਂ?
ਇੱਕ ਵੀਹ ਇਹਦਾ ਬਾਈ।
ਅੱਛਾ, ਇਹਦਾ ਵੀ। ਇਹ ਦੁੱਧ ਕਿੰਨਾ ਥੱਲੇ ਇਹਦੇ ਜੀ?
ਹਾਂਜੀ।
ਇਹ ਥੱਲੇ ਦੁੱਧ ਕਿੰਨਾ ਜੀ?
ਦੁੱਧ ਇਹਦੇ 12 ਕਿਲੋ ਆ।
ਅੱਛਾ, 12 ਕਿਲੋ।
ਹਾਂਜੀ।
ਉਦਾਂ ਠੰਡੀ ਹੈ ਪੂਰੀ ਜੀ?
ਪੂਰੀ ਸੀਲ ਠੰਡੀ ਆ ਬਈ।
ਠੀਕ ਹੈ ਬਾਈ ਜੀ। ਤੇ ਆਪਾਂ ਮੋਬਾਈਲ ਨੰਬਰ ਬੋਲ ਦੂੰਗੇ ਆਪਾਂ ਆਪਣਾ ਜੀ?
ਹਾਂਜੀ, 98147।
ਹਾਂਜੀ।
19197।
ਇੱਕ ਵਾਰ ਦੁਬਾਰੇ ਬੋਲ ਦੂੰਗੇ ਵੀਰੇ?
98147।
ਹਾਂਜੀ।
19197।
ਜਿੱਕਣਾ ਬਾਈ ਜੀ ਆਪਣੇ ਘਰੇ ਵਪਾਰ।